ਘੇਰ ਦਿਆ ਘੇਰ ਦਿਆ ਨਜ਼ਰ ਨਹੀਂ ਆ ਰਹੀਆਂ ਸਾਨੂੰ ਮਜਬੂਰ ਕੀਤਾ ਜਾ ਰਿਹਾ ਇਸ ਧਰਨੇ ਦੇ ਲਈ ਇਹ ਕੰਮ ਕਰਨ ਲਈ ਜਿਸ ਹਾਵ ਨਾਲ ਹੋਮ ਮਿਨਿਸਟਰ ਆਫ ਇੰਡੀਆ ਪਾਰਲੀਮੈਂਟ 'ਚ ਬਾਬਾ ਮੇੜ ਕੇ ਖਰਾਬ ਬੋਲਦਾ ਉਹ ਇੱਕ ਸ਼ਰਮਨਾਕ ਚੀਜ਼ ਹੈ ਬਦਕਿਸਮ ਜਲੀ ਗੱਲ ਆ ਬਾਬਾ ਮੇੜ ਕਰ ਐਸੀ ਵੀਰਾਂ ਦੀ ਪਛਾਣ ਹੈ ਤੇ ਸਾਰੇ ਐਸੀ ਵੀਰਾਂ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਨੂੰ ਮਜ਼ਾਕ ਕਰਨ ਵਾਸਤੇ ਉਹਨਾਂ ਨੇ ਗੱਲ ਕੀਤੀ ਜਿਹਦਾ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ ਬਾਕੀ ਬੁੱਧੀ ਸਰਕਾਰ ਦੀ ਪਾਲਿਸੀ ਸਮਝ ਨਹੀਂ ਲੱਗਦੀ ਕਿਸਾਨਾਂ ਨੂੰ ਹੀ ਮਾਰਿਆ ਜਾ ਰਿਹਾ ਇਹ ਫ੍ਰੀ ਟ੍ਰੇਡ ਵਾਲੇ ਪਾਸੇ ਅਡਾਨੀਆਂ ਬਾਨੀਆਂ ਨੂੰ ਖੁੱਲ੍ਹ ਆ ਦੇਣਾ ਚਾਹੁੰਦੇ ਨੇ ਜਿਵੇਂ ਹਰਿਆਣਾ ਹਿਮਾਚਲ ਜੋ ਸੇਵ ਖਰੀਦ ਕੇ ਜਦੋਂ ਮਰਜ਼ੀ ਸਸਤਾ ਮਿੰਗਾ ਕਰ ਦਿੰਦੇ ਨੇ ਇਸ ਤਰ੍ਹਾਂ ਹੀ ਪੰਜਾਬ ਚੋ ਸਾਰਾ ਨਾਜ ਦਾ ਕੰਮ ਉਹਨਾਂ ਦੇ ਦੇਣਾ ਚਾਹੁੰਦੇ ਨੇ ਕਿ ਕੌਣ ਖਰੀਦਣ ਚੋਣਾਂ ਖਰੀਦਣ ਜਦੋਂ ਮਰਜ਼ੀ ਘਟਾ ਭਾਰ ਘਟਾ ਦੇਣ ਭਾਗੜਾ ਜਦੋਂ ਮਰਜ਼ੀ ਦਾ ਉਹ ਮਗਰਸ਼ ਨੇ ਦਿਮਾਗ 'ਚ ਆ ਗਿਆ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਤੇ ਸਾਨੂੰ ਇਹਨਾਂ ਕਿਸੇ ਕਿਸਾਨ ਦੀ ਲੋੜਾ ਨਾ ਕਿਸੇ ਗੈਸਟ੍ਰਿਪ ਰੀਵੀਰ ਦੀ ਲੋੜਾ ਉਹ ਇੱਕ ਹੋਰ ਪਾਸੇ ਉਹਨੇ ਸੋਚ ਚੱਲ ਗਈ ਜਿਹੜੀ ਬਾਦਕਿਸਮਤੀ ਆ ਜਿਹੜਾ ਕਹੇ ਦਿਨ ਨੂੰ ਸ਼ਾਇਦ ਰਿਜ਼ਲਟ ਮਾੜਾ ਆਏਗਾ ਪੰਜਾਬ ਦੇ ਵਿੱਚ ਸਰਕਾਰ ਨਾਲ ਦੀ ਚੀਜ਼ ਨਹੀਂ ਜਿਹੜੀ ਪਾਲਸਾ ਸਿਰਫ ਕਾਂਗਰਸੀਆਂ ਵਾਸਤੇ ਆ ਕਾਂਗਰਸੀਆਂ ਨੂੰ ਕਿਵੇਂ ਭਜਾਉਣਾ ਹੈ ਕਾਂਗਰਸੀ ਕਿਵੇਂ ਪਰਚੇ ਕਰ ਰਹੇ ਨੇ ਝੂਠੇ ਪਰਚੇ ਕਰਨੇ ਬਿਜ਼ਨਸ ਵਾਸਤੇ ਕਰਵਾਉਂਦੇ ਆ ਜਿੰਨੀ ਬੇਈਮਾਨੀ ਹੋਣ ਵਧੀ ਉਹੀ ਕਦੇ ਜ਼ਿੰਦਗੀ 'ਚ ਆਸਾਨੀ ਦੇਖੀ ਜੇ ਕੋ ਇਲੈਕਸ਼ਨ ਲੜਨ ਲੱਗਦਾ ਉਹਦੇ ਘਰ ਪੁੱਛ ਜਾ ਕੇ ਬਹਿ ਜਾਂਦੀ ਏ ਝੂਠੇ ਮਕਦਰ ਬਣਾਉਣ ਲੱਗ ਪੈਂਦੀ ਆ ਪਟਿਆਲੇ 'ਚ ਕਿਸੇ ਨੂੰ ਘਰੋਂ ਨਿਕਲ ਦਿੱਤਾ ਜਾਂਦਾ ਜਿਹੜੇ ਕੈਂਡੀਡੇਟ ਨੇ ਪਟਿਆਲੇ 'ਚ ਕੈਂਡੀਡੇਟ ਦੇ ਘਰ ਜਾ ਕੇ ਪੁਲਿਸ ਬਹਿ ਗਈ ਝੂਠੇ ਮਕਦਰ ਬਣਾਉਣ ਲਈ ਦਾਬਾ ਮਾਰਿਆ ਗਰੀਬਾ ਦੀ ਡਰਦਾ ਬਹਿ ਗਿਆ ਪੁਲਿਸ ਇਹ ਸਿਰਫ ਪੁਲਿਸ ਦੇ ਸਿਰ ਤੇ ਰਾਜ ਕਰਨ ਦੀ ਆ ਜਿਹੜਾ ਪੁਲਿਸ ਦਾ ਕੰਮ ਹੈ ਲਾਡ ਆਰਡਰ ਉਹ ਖਤਮ ਹੈ ਸਿਰਫ ਕਾਂਗਰਸੀਆਂ ਦੇ اپੋਜੀਸ਼ਨ ਦੇ ਖਿਲਾਫ ਚਲ ਕੇ ਪੁੱਟ ਚੜੀ ਹੋਈ ਆ ਰੋਜ਼ ਗ੍ਰਨੇਡ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਤੇ ਕੋਈ ਅਸਰ ਨਹੀਂ ਇਹਨ ਕੋ ਲੋਕੇ ਸੜਾ ਗੱਲ ਕਰਨ ਰਿਆ ਤੇ ਸਰਕਾਰ ਨਾਲ ਦੀ ਚੀਜ਼ ਨਹੀਂ ਤੇ ਦਿਲਵੰਦੀ ਹੈ ਮਾੜੇ ਨਜ਼ਰ ਆ ਰਹੇ ਨੇ ਮਾੜੇ ਨਜ਼ਰ ਆ ਰਹੇ ਨੇ ਈਸ਼ਵਰ ਕਿਰਪਾ ਕਰੇ ਪੰਜਾਬ ਨੂੰ ਨਜ਼ਰ ਨਾ ਲੱਗੇ ਆ ਅੱਜ ਬਟਾਲੇ 'ਚ ਜਿਹੜਾ ਰੋਜ਼ ਤਰਨਾ ਦਿੱਤਾ ਜਾ ਰਿਹਾ ਪਿਛਲੇ ਦਿਨੇ ਅਮਨ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਡਾਕਟਰ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਬਿਆਨ ਦਿੱਤਾ ਉਹਦੇ ਅੱਜ ਅਗੇਂਸਟ ਸਾਰਾ ਦੇਸ਼ ਜਿਹੜਾ ਆ ਉਹ ਪੜ ਕੁਠਿਆ ਅਮਨ ਸ਼ਾਹ ਜੀ ਨੇ ਬਹੁਤ ਹੀ ਮਾੜੇ ਲਫ਼ਜ਼ ਬੋਲੇ ਆ ਉਹਨਾਂ ਨੂੰ ਉਸ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਤੇ ਧਰਨੇ ਲਾਏ ਜਾ ਰਹੇ ਆ ਉਸੇ ਹੀ ਗੱਲ ਦੇ ਵਿੱਚ ਆ ਕੇ ਬਟਾਲੇ ਕਾਂਗਰਸ ਨੇ ਵੀ ਅੱਜ ਗਾਂਧੀ ਚੌਂਕ ਦੇ ਵਿੱਚ ਧਰਨਾ ਦਿੱਤਾ ਤੇ ਇਹ ਬਹੁਤ ਹੀ ਨਿੰਦਣਯੋਗ ਗੱਲ ਆ ਜਿਹੜੀ ਇਹਨਾਂ ਨੇ ਅਮਨ ਸ਼ਾਹ ਜੀ ਨੇ ਬਿਆਨ ਦਿੱਤਾ ਉਹਦੀ ਜਿੰਨੀ ਵੀ ਨਿੰਦਾ ਕਰ ਲੋ ਉਨੀ ਥੋੜੀ ਆ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਮੋਦੀ ਸਰਕਾਰ ਦਾ ਜਿੰਨਾ ਵੀ ਇਹਨਾਂ ਨੂੰ ਮਾੜਾ ਕਹਿ ਲਿਏ ਉਹਨਾਂ ਹੀ ਥੋੜਾ ਅੱਜ ਕਿਸਾਨ ਵੀ ਜਿਹੜੇ ਨੇ ਸੜਕਾਂ ਦੇ ਉੱਤੇ ਰੋਲਦੇ ਫਿਰਦੇ ਨੇ ਤੇ ਡਾਕਟਰ ਪੀਬਰਾਏ ਅੰਬੇਦਕਰ ਜੀ ਨੂੰ ਵੀ ਇਹ ਮਾੜਾ ਬੋਲਦੇ ਨੇ ਇਹ ਇੱਕ ਡਿਕਟੇਟਰ ਸਰਕਾਰ ਆ ਇੱਕ ਇਹਦੇ ਦੀ ਜਿੰਨੀ ਵੀ ਨਖੇਦੀ ਕਰਨੀ ਛੋੜੀ ਹੈ